ਤਾਂ ਉਧਰ ਦੇਸ਼ ਭਰ ਦੇ ਵਿੱਚ ਅੱਜ ਈਦ ਦੇ ਤਿਉਹਾਰ ਦੀਆਂ ਸਵੇਰ ਤੋਂ ਹੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਕਿ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਇੱਕ ਦੂਜੇ ਦੇ ਗਲ ਲਾ ਕੇ ਈਦ ਦੀ ਮੁਬਾਰਕਬਾਦ ਦਿੱਤੀ ਗਈ ਹੈ। ਉੱਥੇ ਹੀ ਪੰਜਾਬ ਦੇ ਵਿੱਚ ਵੀ ਈਦ ਦੇ ਤਿਉਹਾਰ ਮੌਕੇ ਹਰ ਇੱਕ ਖੁਸ਼ ਦਿਖਾਈ ਦੇ ਰਿਹਾ ਹੈ ਤੇ ਆਪਸ ਦੇ ਵਿੱਚ ਲੋਕ ਖੁਸ਼ੀਆਂ ਸਾਂਝੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਈਦ ਉਲ ਫਿਤਰ ਮੁਸਲਿਮ ਭਾਈਚਾਰੇ ਦਾ ਇੱਕ ਵੱਡਾ ਤਿਉਹਾਰ ਹੈ ਤੇ ਇਹ ਦਿਨ ਪੂਰੀ ਦੁਨੀਆ ਦੇ ਵਿੱਚ ਰਮਜ਼ਾਨ ਮਹੀਨੇ ਦੇ ਅੰਤ ਅਤੇ ਈਦ ਦਾ ਚੰਦ ਦੇਖ ਕੇ ਮਨਾਇਆ ਜਾਂਦਾ ਹੈ ਤੇ ਅੱਜ ਇੱਥੇ ਈਦ ਦੀ ਨਮਾਜ਼ ਵੀ ਅਦਾ ਕੀਤੀ ਜਾਂਦੀ ਹੈ। ਤਾਂ ਉੱਥੇ ਹੀ ਮੋਗਾ ਦੀ ਈਦਗਾਹ ਦੇ ਵਿੱਚ ਸ਼ਰਧਾਂਜਲੀ ਭੇਟ ਕੀਤੀ ਗਈ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਮੁਸਲਿਮ ਭਰਾਵਾਂ ਨੇ ਹਿੱਸਾ ਲਿਆ ਤੇ ਦੇਸ਼ ਦੇ ਵਿੱਚ ਸ਼ਾਂਤੀ ਅਤੇ ਭਾਈਚਾਰੇ ਦੀ ਦੁਆ ਵੀ ਕੀਤੀ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਰਮਜ਼ਾਨ ਮੁਬਾਰਕ ਦੇ 30 ਰੋਜ਼ਿਆਂ ਬਾਅਦ ਅੱਜ ਈਦ ਉਲ ਫਿਤਰ ਦਾ ਤਿਉਹਾਰ ਸਾਰੀ ਦੁਨੀਆ ਵਿੱਚ ਬੜੇ ਹਰਸ਼ੋ ਉਲਾਸ ਨਾਲ, ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਤੇ ਅਸੀਂ ਮੁਸਲਿਮ ਵੈਲਫੇਅਰ ਕਮੇਟੀ ਜ਼ਿਲ੍ਹਾ ਮੋਗਾ ਵੱਲੋਂ ਅੱਜ ਮੋਗਾ ਦੀ ਈਦਗਾਹ ਵਿੱਚ ਨਮਾਜ਼ ਪੜ੍ਹੀ ਗਈ ਹੈ। ਅਸੀਂ ਆਪਣੀ ਕਮੇਟੀ ਵੱਲੋਂ, ਆਪਣੇ ਮੋਗਾ ਦੇ ਮੁਸਲਿਮ ਭਾਈਚਾਰੇ ਵੱਲੋਂ ਸਾਡੇ ਦੇਸ਼ ਵਿੱਚ ਵਸਦੇ ਹੋਏ ਸਾਰੇ ਧਰਮਾਂ ਦੇ ਲੋਕਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸਾਡੇ ਪੰਜਾਬੀਆਂ ਨੂੰ, ਚਾਹੇ ਮੁਸਲਮਾਨ ਹੋਣ, ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਅਸੀਂ ਸਾਰਿਆਂ ਨੂੰ ਈਦ ਦੀ ਮੁਬਾਰਕਬਾਦ ਦਿੰਦੇ ਹਾਂ। ਨਾਲ ਦੀ ਨਾਲ ਅਸੀਂ ਮੁਬਾਰਕਬਾਦ ਦਿੰਦੇ ਹਾਂ ਉਹ ਲੋਕ ਜਿਹੜੇ ਸਾਡੇ ਨਾਲ ਇਸ ਸਾਲ ਈਦ ਤੇ ਹੈ ਤੇ ਹੋ ਸਕਦਾ ਹੈ ਅਗਲੀ ਈਦ ਤੇ ਨਾ ਹੋਣ। ਤੇ ਅਸੀਂ ਦੁਆ ਕਰਦੇ ਹਾਂ ਕਿ ਸਾਰੀ ਦੁਨੀਆ ਵਿੱਚ ਜਿਹੜਾ ਇਸਲਾਮ ਹੈ ਉਹ ਸ਼ਾਂਤੀਮਈ ਤਰੀਕੇ ਨਾਲ ਜਿਸ ਤਰ੍ਹਾਂ ਰਹਿ ਰਿਹਾ ਹੈ, ਇੱਕ ਸ਼ਾਂਤੀਮਈ ਧਰਮ ਹੈ। ਜਿਸ ਤਰ੍ਹਾਂ ਅੱਲਾਹ ਦੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਸੀ ਕਿ ਅਗਰ ਇਸ ਦੁਨੀਆ ਵਿੱਚ ਇੱਕ ਵੀ ਆਦਮੀ ਕਿਸੇ ਤੋਂ ਹਲਾਕ ਹੋ ਜਾਂਦਾ ਹੈ, ਉਹਦਾ ਮਤਲਬ ਹੈ ਕਿ ਸਾਰੀ ਦੁਨੀਆ ਹਲਾਕ ਹੋ ਜਾਣਾ। ਇਹ ਸ਼ਾਂਤੀਮਈ ਧਰਮ ਨਾਲ ਦੀ ਗੱਲ ਕਰੀਏ, ਇਹ ਨਹੀਂ ਕਿ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕੁਛ ਹੋਰ ਸਿਖਾਇਆ ਜਾਂ ਰਾਮ ਨੇ ਸਾਨੂੰ ਕੁਛ ਹੋਰ ਸਿਖਾਇਆ ਜਾਂ ਬੌਧ ਧਰਮ ਸਾਨੂੰ ਹੋਰ ਸਿਖਾਉਂਦਾ। ਸਾਰੇ ਦੇ ਸਾਰੇ ਧਰਮ ਇੱਕੋ ਹੀ ਗੱਲ ਕਰਦੇ ਕਿ ਸਾਨੂੰ ਭਾਈਚਾਰਕ ਸਾਂਝ ਨਾਲ ਰਹਿਣਾ ਚਾਹੀਦਾ ਹੈ, ਸਾਨੂੰ ਸ਼ਾਂਤੀਮਈ ਢੰਗ ਨਾਲ ਰਹਿਣਾ ਚਾਹੀਦਾ ਹੈ, ਸਾਨੂੰ ਸਾਡੀ ਜਿਹੜੀ ਇਹ ਸੱਭਿਅਤਾ, ਜਿਹੜੀ ਇਨਸਾਨੀਅਤ ਆ, ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਫਿਰ
ਸਾਰੇ ਇਸਲਾਮ ਧਰਮ ਨੂੰ, ਸਾਰੀ ਦੁਨੀਆ ਵਿੱਚ ਵਸਦੇ ਇਸਲਾਮ ਧਰਮ ਨੂੰ ਆਪਣੇ ਵੱਲੋਂ ਈਦ ਮੁਬਾਰਕ ਕਹਿਣਾ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਮੋਗਾ ਵਿਧਾਨ ਸਭਾ ਹਲਕੇ ਦੀ ਸਮੂਹ ਸੰਗਤ ਵੱਲੋਂ ਈਦ ਮੁਬਾਰਕ ਕਹਿਣਾ ਸਾਰੇ ਮੁਸਲਮ ਭਾਈਚਾਰੇ ਨੂੰ, ਸਾਰੇ ਇਸਲਾਮ ਧਰਮ ਨੂੰ, ਜੋ ਹਜ਼ਰਤ ਮੁਹੰਮਦ ਸਾਹਿਬ ਨੇ ਇਨਸਾਨੀਅਤ ਦਾ ਰਸਤਾ ਦਿਖਾਇਆ, ਸਾਰੀ ਦੁਨੀਆ ਨੂੰ ਸੁੱਖ ਸ਼ਾਂਤੀ ਅਤੇ ਭਾਈਚਾਰਕ ਸਾਂਝ ਦੇ ਨਾਲ ਆਪਣਾ ਜੀਵਨ ਜਿਉਂਦਿਆਂ ਆਪਣੇ ਪਰਿਵਾਰ ਦੀ ਭਲਾਈ ਵਾਸਤੇ, ਆਪਣੇ ਦੇਸ਼ ਦੀ ਭਲਾਈ ਵਾਸਤੇ, ਸਾਰੇ ਮੁਲਕ ਦੀ ਭਲਾਈ ਵਾਸਤੇ ਪਿਆਰ ਮੁਹੱਬਤ ਤੇ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਆਪਣਾ ਜੀਵਨ ਜਿਉਣ ਦੀ ਜੋ ਜਾਚ ਹਜ਼ਰਤ ਮੁਹੰਮਦ ਸਾਹਿਬ ਨੇ ਇਨਸਾਨੀਅਤ ਨੂੰ ਦਿੱਤੀ ਆ, ਉਹਨੂੰ ਮੁੱਖ ਰੱਖਦੇ ਰੋਜ਼ੇ ਰੱਖੇ ਜਾਂਦੇ ਆ ਰਮਜ਼ਾਨ ਦੇ ਮਹੀਨੇ ਦੇ ਵਿੱਚ। ਤੇ ਅੱਜ ਈਦ ਦੇ ਦਿਨ ਈਦ ਮੁਬਾਰਕ ਸਾਰਾ ਭਾਈਚਾਰਾ ਆਪਣੇ ਵੱਲੋਂ ਸਾਰੀ ਦੁਨੀਆ ਨੂੰ ਦਿੰਦਾ ਤੇ ਆਪਣੇ ਰਿਸ਼ਤੇਦਾਰਾਂ, ਪ੍ਰੇਮੀਆਂ, ਦੋਸਤਾਂ, ਮਿੱਤਰਾਂ ਨੂੰ ਈਦੀ ਦੇਣ ਜਾਂਦੇ ਆ ਸਾਰੇ ਭਾਈਚਾਰੇ ਦੇ ਲੋਕ ਤੇ ਈਦ ਮੁਬਾਰਕ ਕਰਦੇ ਆ ਤੇ ਸਾਰੀ ਦੁਨੀਆ ਦੀ ਸੁੱਖ ਸ਼ਾਂਤੀ ਜਿਹੜੀ ਆ ਭਾਈਚਾਰੇ ਵੱਲੋਂ ਮੰਗੀ ਜਾਂਦੀ ਆ ਤੇ ਸਾਰੀ ਇਨਸਾਨੀਅਤ ਦਾ ਭਲਾ ਜਿਹੜਾ ਸਾਰੀ ਦੁਨੀਆ ਦੇ ਉੱਤੇ ਮੁਸਲਮ ਭਾਈਚਾਰੇ ਵੱਲੋਂ ਮੰਗਿਆ ਜਾਂਦਾ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਮੂਹ ਹਲਕਾ ਵਿਧਾਨ ਸਭਾ ਮੋਗਾ ਦੇ ਸਮੂਹ ਅਕਾਲੀ ਵਰਕਰਾਂ ਵੱਲੋਂ ਸਾਰੇ ਮੁਸਲਮ ਭਾਈਚਾਰੇ ਨੂੰ ਈਦ ਮੁਬਾਰਕ ਕਹਿਣਾ। ਧੰਨਵਾਦ।
ਸਾਰਿਆਂ ਨੂੰ ਜੀ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਬਾਦਾਂ ਔਰ ਈਦ ਉਲ ਫਿਤਰ ਦੀ ਬਹੁਤ ਬਹੁਤ ਵਧਾਈ ਦੇਸਾਂ ਵਿਦੇਸਾਂ ਬੈਠੇ ਬੈਠੇ ਪੰਜਾਬੀਆਂ ਨੂੰ, ਸਮੂਹ ਮੁਸਲਿਮ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ, ਈਸਾਈ ਨੂੰ, ਬੋਧੀਆਂ ਨੂੰ, ਹਿੰਦੂ ਭਾਈਚਾਰੇ ਨੂੰ ਬਹੁਤ ਬਹੁਤ ਈਦ ਦੀਆਂ ਮੁਬਾਰਕਾਂ। ਸਮੂਹ ਮੁਸਲਿਮ ਭਾਈਚਾਰਾ ਮੋਗਾ ਵੱਲੋਂ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਈਦ ਦੀਆਂ ਮੁਬਾਰਕਾਂ ਔਰ ਈਦ ਉਲ ਫਿਤਰ ਦੀ ਬਹੁਤ ਬਹੁਤ।